ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਪ੍ਰਮਾਤਮਾ ਦੀ ਕਿਰਪਾ ਨਾਲ ਜੀ ਅਸੀਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ, ਤੁਸੀਂ ਵੀ ਚੜ੍ਹਦੀ ਕਲਾ ਦੇ ਵਿੱਚ ਹੀ ਹੋਵੋਗੇ। ਇੱਥੇ ਲੱਗੇ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਸੀਗਾ, ਟਾਈਮ ਕੁਛ ਇਹਨਾਂ ਨੂੰ ਛੁੱਟੀ ਸੀਗੀ ਸਾਰਿਆਂ ਨੂੰ ਹੈ, ਡਿਊਟੀ ਵਾਲਿਆਂ ਨੂੰ ਵੀ, ਪੜ੍ਹਨ ਵਾਲਿਆਂ ਨੂੰ ਵੀ, ਸਭ ਨੂੰ ਛੁੱਟੀ ਸੀ ਜੀ। ਆਪਾਂ ਨੂੰ ਕੋਈ ਛੁੱਟੀ ਨਹੀਂ ਹੈਗੀ, ਆਪਾਂ ਨੂੰ ਕੋਈ ਰੈਸਟ ਡੇ ਨਹੀਂ ਹੈਗਾ, ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਆਪਦੀ ਮਰਜ਼ੀ ਆ, ਕੰਮ ਜਲਦੀ ਕਰੋ, ਲੇਟ ਕਰੋ, ਜੋ ਮਰਜ਼ੀ ਕਰੋ, ਜੋ ਕੰਮ ਕਰਨੇ ਨੇ ਉਹ ਕਰਨੇ ਹੀ ਕਰਨੇ ਪੈਣੇ ਨੇ, ਹੈ ਨਾ। ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋ ਸਕਦਾ, ਕੋਈ ਰੈਸਟ ਵਾਲੀ, ਕੋਈ ਕਹਿੰਦੇ ਹੁੰਦੇ ਨੇ ਰਹਿਮ ਵਾਲੀ, ਹੈ ਨਾ, ਇੱਕ ਦੂਜੇ ਉਹ ਕੋਈ ਗੱਲ ਨਹੀਂ ਹੈਗੀ। ਜਿਹਨੇ ਜਿਹਨੇ ਜਿਹੜੇ ਜਿਹਾ ਕੰਮ ਕਰਨਾ ਉਹਨੇ ਕਰਨਾ ਹੀ ਕਰਨਾ। ਬਟ ਇਹ ਹੈ ਜੀ, ਚਲੋ ਡਿਊਟੀ ਵਾਲਿਆਂ ਦੀ ਆਪਦੀ ਮੌਜ, ਆਪਦੀ ਆਪਦੀ ਮੌਜ ਹੈ ਜੀ। ਬਸ ਇੱਥੇ ਆਪਾਂ ਬਲੌਗ ਦੀ ਸਟਾਰਟਿੰਗ ਹੋ ਗਈ ਸੀਗੀ। ਸਵੇਰੇ ਸਵੇਰੇ ਲੱਗੇ ਸੀਗੇ ਚਾਹ ਨਾਲ ਅੱਜ ਮੇਥੇ ਵਾਲੇ ਪਰੌਂਠੇ ਬਣਾਉਣ। ਕਹਿੰਦੇ ਦਹੀਂ ਮਿਸ ਕਰਤਾ ਸੀ ਅੱਜ, ਇਸੇ ਕਰਕੇ ਬਸ ਮੱਖਣ ਬਣਾ ਰਹੀ ਸੀ। ਮੈਂ ਕਿਹਾ ਮੱਖਣ ਬਣਾ ਕੇ ਨਾਲ ਬਣਾ ਲਈ ਸੀ ਆਪਾਂ ਚਾਹ, ਵੀ ਅਗਰ ਕਿਸੇ ਨੇ ਚਾਹ ਲੈਣੀ ਹੋਊਗੀ ਤਾਂ ਚਾਹ ਲੈ ਲੈਣਗੇ, ਨਹੀਂ ਲੈਣੀ ਹੋ ਤਾਂ ਜਿਨ੍ਹਾਂ ਨੇ ਦਹੀਂ ਨਾਲ ਖਾਣੇ ਹੋਣਗੇ ਤਾਂ ਦਹੀਂ ਨਾਲ ਖਾ ਲੈਣਗੇ। ਬਟ ਇਹ ਸੀਗਾ ਵੀ ਪਰ ਨਾਲ ਮੱਕੀ ਦੀਆਂ ਰੋਟੀਆਂ ਮੇਥੇ ਵਾਲੀਆਂ ਹੋਣ ਨਾ, ਫਿਰ ਉਹੀ ਹੋ ਜਾਂਦਾ ਵੀ ਉੱਪਰ ਮੱਖਣ ਰੱਖ ਕੇ ਤਾਂ ਉਹਦਾ ਸਵਾਦ ਤਾਂ ਫਿਰ ਅਲੱਗ ਹੀ ਹੋ ਜਾਂਦਾ। ਹਜੇ ਕਿਚਨ ਵਗੈਰਾ ਦਾ ਸਾਰੇ ਕੰਮ ਕਾਰ ਰਹਿੰਦੇ ਸੀ, ਕੋਈ ਸਾਫ਼ ਸਫਾਈ ਨਹੀਂ ਸੀ ਹੋਈ, ਸਭ ਕੰਮ ਪਏ ਸੀਗੇ, ਉਹ ਕਰਨੇ ਸੀ ਉਹ। ਬਟ ਇਹ ਸੀਗਾ ਵੀ ਪਹਿਲਾਂ ਰੋਟੀ ਦਾ ਇਹ ਉਹ ਕਰ ਲਈਏ, ਉਹ ਕਰਕੇ ਬਾਅਦ ਵਿੱਚ ਫਿਰ ਨਾਲੇ ਭਾਂਡੇ ਸਾਫ਼ ਕਰਾਂਗੇ, ਨਾਲੇ ਕਿਚਨ ਦੀ ਕਲੀਨਿੰਗ ਕਰਾਂਗੇ। ਬਸ ਜੀ ਇੱਥੇ ਆਪਾਂ ਚਾਹ ਬਣ ਗਈ ਸੀਗੀ। ਚਾਹ ਬਣਾ ਕੇ ਆਪਾਂ ਪੁਣ ਕੇ ਕੱਢ ਲਈ ਸੀ ਭਾਂਡੇ ਵਿੱਚ। ਨਾਲ ਮੈਂ ਪਾ ਲਈ ਸੀ ਕੌਲੀ ਦੇ ਵਿੱਚ ਮੱਖਣ। ਮੱਖਣ ਪਾ ਕੇ ਜੀ ਆਪਾਂ ਨਾਲ ਪਲੇਟਸ ਵਗੈਰਾ ਸਾਰਾ ਕੁਛ ਨਾਲ ਭਾਂਡੇ ਚੱਕ ਲਏ ਸੀ। ਮੈਂ ਕਿਹਾ ਵੀ ਆਪਾਂ ਚੁੱਲ੍ਹੇ 'ਤੇ ਬੈਠ ਕੇ ਬਣਾਉਂਦੇ ਹਾਂ ਅਤੇ ਨਾਲ ਦੀ ਨਾਲ ਫਿਰ ਬੈਠ ਕੇ ਆਪਦੇ ਕੋਲ ਵੀ ਕੋਲ ਹੀ ਉੱਥੇ ਗਰਮ ਗਰਮ ਖਾ ਲੈਣਗੇ, ਕਿਉਂਕਿ ਜੀ ਤਾਜ਼ੀ ਰੋਟੀ ਦਾ ਜਿਹੜਾ ਸਵਾਦ ਆ ਉਹ ਤਾਂ ਅਲੱਗ ਹੀ ਆ। ਟਿਫਨ ਵਾਲੀ ਤਾਂ ਚਲੋ ਰੋਜ਼ ਖਾਂਦੇ ਹੀ ਖਾਂਦੇ ਨੇ, ਹੈ ਨਾ। ਕੁਛ ਛੁੱਟੀ ਵਾਲੇ ਦਿਨ ਤਾਂ ਵੈਸੇ ਵੀ ਹੋ ਜਾਂਦਾ, ਕੁਛ ਹੁਣ ਸਰਦੀਆਂ ਕਰਕੇ ਨਾ ਵੈਸੇ ਵੀ ਇਹ ਹੋਇਆ ਕਰੂਗਾ ਵੀ ਜਿਵੇਂ ਜਿਸ ਦਿਨ ਛੁੱਟੀ ਹੈ ਨਾ, ਵੀ ਉਸ ਦਿਨ ਅਲੱਗ ਅਲੱਗ, ਮਤਲਬ ਕਦੇ ਹੈ ਨਾ ਜਿਵੇਂ ਮੇਥਿਆਂ ਵਾਲੀ ਹੋ ਗਈ ਜਾਂ ਕੋਈ ਵੀ, ਮਤਲਬ ਆਪਾਂ ਕੁਛ ਵੀ ਪਾ ਕੇ ਪਰੌਂਠੇ ਵਗੈਰਾ ਬਣਾਉਂਦੇ ਹਾਂ, ਜਾਂ ਰੋਟੀ ਬਣਾਉਂਦੇ ਹਾਂ, ਹੈ ਨਾ, ਵੀ ਉਹ ਚੀਜ਼ ਬਣਾਈ ਜਾਵੇ, ਕਿਉਂਕਿ ਟਿਫਨ ਦੇ ਵਿੱਚ ਉਹ ਸਹੀ ਨਹੀਂ ਲੱਗਦੀ ਹੈਗੀ, ਵੀ ਨਾ ਹੀ ਉੱਦਾਂ ਦਾ ਟੇਸਟ ਰਹਿੰਦਾ ਏ। ਬਟ ਜੀ ਹਰ ਇੱਕ ਦੀ ਆਪਦੀ ਆਪਦੀ ਪਸੰਦ ਆ, ਬਟ ਮੈਨੂੰ ਤਾਂ ਮੇਥੇ ਵਾਲੀਆਂ ਮੱਕੀ ਦੀ ਰੋਟੀ ਔਰ ਆਲੂ ਵਾਲੇ ਪਰੌਂਠੇ ਉਹ ਸਭ ਤੋਂ ਵਧੀਆ ਲੱਗਦੇ ਨੇ। ਬਟ ਮੇਰੀ ਮਾਂ ਦੇ ਹੱਥਾਂ ਦੇ ਤਾਂ ਪਿਆਜ਼ ਵਾਲੇ ਪਰੌਂਠੇ ਕਿਆ ਕਹਿਣੇ, ਉਸ ਚੀਜ਼ ਦੇ ਤਾਂ ਕੋਈ ਮੁਕਾਬਲਾ ਨਹੀਂ ਉਹਦਾ। ਕਿਉਂਕਿ ਜੀ ਜਿਹੜੇ ਪਿਆਜ਼ ਵਾਲੇ ਪਰੌਂਠੇ ਮੰਮੀ ਬਣਾਉਂਦੇ ਨੇ ਉਹ ਸਵਾਦ ਬਸ ਉਹੀ, ਮੈਨੂੰ ਉਹੀ ਸਵਾਦ ਉਹਨਾਂ ਦੇ ਹੱਥ ਦੇ ਹੀ ਸਵਾਦ ਲੱਗਦੇ ਨੇ। ਅਦਰਵਾਈਜ਼ ਤਾਂ ਬਸ ਜਾਂ ਮੇਥਿਆਂ ਵਾਲੇ ਜਾਂ ਆਲੂ ਵਾਲੇ। ਹਾਂਜੀ, ਹਜੇ ਧੁੱਪ ਵੀ ਨਿਕਲੀ ਨਹੀਂ ਸੀ, ਕਿਉਂਕਿ ਹਜੇ ਥੋੜ੍ਹਾ ਜਿਹਾ ਮੌਸਮ ਇੱਦਾਂ ਹੀ ਮਤਲਬ ਚੱਲ ਰਿਹਾ ਹੈ, ਹੈ ਨਾ, ਵੀ ਸ਼ਾਇਦ ਧੁੱਪ ਨਿਕਲ ਵੀ ਸਕਦੀ ਹੈ, ਅੱਜ ਨਹੀਂ ਵੀ ਨਿਕਲ ਸਕਦੀ। ਉਹਦਾ ਮੌਸਮ ਥੋੜ੍ਹੇ ਜਿਹੇ ਦਿਨ ਹੋਰ ਲੰਘਣ 'ਤੇ ਹੀ ਪਤਾ ਚੱਲੇਗਾ। ਬਟ ਜੀ ਅੱਜ ਕਹਿੰਦੇ ਹੁੰਦੇ ਨੇ ਵੀ ਇੰਨੇ ਦਿਨਾਂ ਤੋਂ ਜਿਹਦੀ ਮੈਨੂੰ ਉਡੀਕ ਸੀ, ਆਖਿਰਕਾਰ ਉਹ ਦਿਨ ਆ ਹੀ ਗਿਆ, ਹੈ ਨਾ। ਹੋਰ ਕੋਈ ਮਿਸ ਕਰੇ ਨਾ ਕਰੇ ਜੀ, ਪਰ ਬਟ ਮੈਨੂੰ ਤਾਂ ਇੰਨੀ ਮੈਂ ਐਂ ਹੋਇਆ ਪਿਆ ਸੀ ਵੀ ਹਾਏ ਧੁੱਪ ਨਹੀਂ ਨਿਕਲਦੀ, ਧੁੱਪ ਨਹੀਂ ਨਿਕਲਦੀ, ਬਟ ਫਿਲਹਾਲ ਧੁੱਪ ਨਿਕਲ ਆਈ, ਬਹੁਤ ਖੁਸ਼ੀ ਮਿਲੀ ਹੈ ਨਾ। ਇਹ ਹੋ ਜਾਂਦਾ ਜੀ ਕਿਉਂਕਿ ਕੰਮਾਂ ਕਾਰਾਂ ਦਾ ਹੀ ਬਹੁਤ ਫਰਕ ਪਿਆ ਸੀਗਾ, ਜਿਵੇਂ ਕੱਪੜੇ ਸੀ ਉਹ ਨਹੀਂ ਸੀ ਸੁੱਕਣ 'ਚ ਆਉਂਦੇ ਹੈ ਨਾ, ਉਹ ਆਹ ਸੀ ਝਾੜੂ ਪੋਚਾ ਕਰਦੇ ਸੀ ਜਾਂ ਹੈ ਨਾ ਕੋਈ ਵੀ ਕੰਮ ਕਰਨਾ ਪਸ਼ੂਆਂ ਦਾ, ਉਹਨਾਂ ਦਾ ਵਿਚਾਰਿਆਂ ਦਾ ਇੰਨਾ ਔਖਾ ਹੋਇਆ ਪਿਆ ਸੀਗਾ। ਅੱਜ ਤਾਂ ਜੀ ਧੁੱਪ ਦਾ ਨਾ ਬਿਨਾਂ ਦੱਸੇ ਆਉਣ ਵਾਲਾ ਹੀ ਕੰਮ ਹੋਇਆ ਸੀ, ਕਿਉਂਕਿ ਸੁਬਾਹ ਬਿਲਕੁਲ ਇਹ ਨਹੀਂ ਸੀ ਲੱਗਦਾ ਵੀ ਅੱਜ ਧੁੱਪ ਨਿਕਲੂਗੀ, ਬਟ ਇੱਕਦਮ ਜੇ ਅਚਾਨਕ ਜਿਹੀ ਐਵੇਂ ਹੀ ਨਿਕਲੇ, ਪਰ ਬਹੁਤ ਸੋਹਣਾ ਦਿਨ ਲੱਗਿਆ ਹੈ ਨਾ। ਕੋਈ ਚਲੋ ਜੀ ਇਹ ਸਾਰੀਆਂ ਚੀਜ਼ਾਂ 'ਚੋਂ ਥੋੜ੍ਹੀ ਜਿਹੀ ਰਾਹਤ ਮਿਲੀ। ਪਤਾ ਨਹੀਂ ਧੁੰਦ ਸੀ ਜਾਂ ਧੂੰਆਂ ਸੀ ਜੀ, ਇਹ ਤਾਂ ਨਹੀਂ ਪਤਾ ਹੈਗਾ ਮੌਸਮ ਨੂੰ ਹੈ ਨਾ ਵੀ ਵੈਦਰ ਨੂੰ ਕੀ ਹੋ ਰਿਹਾ ਸੀ ਕੀ ਨਹੀਂ ਸੀ, ਬਟ ਐਵੇਂ ਨਾ ਬਸ ਉਹ ਹੋਇਆ ਪਿਆ ਸੀਗਾ ਵੀ ਖਰਾਬ ਜਿਹਾ ਹੋਇਆ ਪਿਆ ਸੀਗਾ ਮੌਸਮ, ਨਾ ਸਾਫ਼ ਨਾ ਜੀ ਨਾ ਕਹਿੰਦੇ ਹੁੰਦੇ ਨੇ ਖਰਾਬ ਨਾ ਸਾਫ਼, ਕੁਛ ਵੀ ਨਹੀਂ ਸੀਗਾ। ਪਰ ਇੱਥੇ ਇਹ ਸੀਗਾ ਵੀ ਚਲੋ ਕੱਪੜੇ ਧੋਤੇ ਸੀਗੇ, ਉਹ ਵੀ ਟਾਈਮ ਸਿਰ ਸੁੱਕ ਗਏ ਸੀ। ਮੰਮੀ ਲੱਗ ਗਏ ਸੀ ਤੈਅ ਲਗਾਉਣ। ਮੇਰਾ ਹੈਗਾ ਸੀ ਜਿਵੇਂ ਮੈਂ ਤੁਹਾਨੂੰ ਦੱਸਦੀ ਸੀ ਨਾ ਵੀ ਮੇਰਾ ਮਸ਼ੀਨ ਦਾ ਕੰਮ ਕਾਰ ਜਿਹਾ ਚੱਲਦਾ ਸੀਗਾ। ਬਸ ਜੀ ਇੱਥੇ ਮੇਰੀ ਥੋੜ੍ਹਾ ਤਰਪਾਈ ਦਾ ਜਿਵੇਂ ਕੰਮ ਕਰਨ ਵਾਲਾ ਸੀਗਾ ਜਾਂ ਹੋਰ ਜਾਣੀ ਇਹਦਾ ਸੀ ਸੂਈ ਧਾਗੇ ਜਿਹੇ ਦਾ ਕਰਨ ਵਾਲਾ ਸੀਗਾ ਕੰਮ ਕਾਰ, ਬਸ ਮੈਂ ਉਹ ਲੱਗੀ ਹੋਈ ਸੀ। ਦੁਪਹਿਰ ਜਿਹੇ ਦਾ ਟਾਈਮ ਸੀਗਾ, ਫਤਿਹ ਗਿਆ ਜਾ ਰਿਹਾ ਸੀਗਾ ਟਿਊਸ਼ਨ 'ਤੇ ਨੂੰ। ਹੁਣ ਪੀਂਦੇ ਹਾਂ ਜੀ ਦੁਪਹਿਰ ਦੀ ਚਾਹ, ਬਟ ਅੱਜ ਤਾਂ ਕੁਛ ਦੇਰ ਧੁੱਪ ਦੇ ਵਿੱਚ ਬੈਠੇ ਬੈਠ ਕੇ ਬਹੁਤ ਸੋਹਣਾ ਆਰਾਮ ਮਿਲਿਆ ਹੈ ਨਾ। ਉਸ ਤੋਂ ਬਾਅਦ ਫਤਿਹ ਆ ਗਿਆ ਸੀ ਟਿਊਸ਼ਨ ਤੋਂ, ਫਿਰ ਮੈਂ ਜਾਣਾ ਸੀਗਾ ਧਨੀਆ ਲੈਣ। ਕਹਿੰਦਾ ਚਲੋ ਮੰਮਾ ਮੈਂ ਵੀ ਚੱਲਦਾ ਏ। ਮੈਂ ਕਿਹਾ ਚੱਲ ਠੀਕ ਆ ਫਿਰ, ਮੈਂ ਕਿਹਾ ਵੀ ਤੂੰ ਹੀ ਕੱਟ ਲਾ ਨਾ। ਬਟ ਕਹਿੰਦਾ ਕਿ ਨਾ ਕਿਉਂਕਿ ਇਸ ਵਾਰ ਨਾ ਜੀ ਬੀਜ ਖਰਾਬ ਥੋੜ੍ਹੇ ਜਿਹੇ ਜ਼ਿਆਦਾ ਹੋਏ ਨੇ, ਬੀਜ ਵੀ ਸਹੀ ਹੋਏ ਨਹੀਂ ਹੈਗੇ, ਕਈ ਕਈ ਵਾਰ 'ਚ ਲਗਾਉਣ ਨਾਲ ਫਿਰ ਹੋਏ ਨੇ। ਬਸ ਇੱਥੇ ਧਨੀਆ ਹੋ ਗਿਆ ਸੀ, ਮੈਂ ਕਿਹਾ ਵੀ ਚੱਲ ਥੋੜ੍ਹਾ ਹੀ ਬਹੁਤ ਆ। ਚਲੋ ਇਹ ਹੈ ਜੀ ਹੁਣ ਜਿਵੇਂ ਆਪਾਂ ਦਾਲ ਸਬਜ਼ੀ ਬਣਾਉਂਦੇ ਹਾਂ ਨਾ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਵੀ ਪਾਉਂਦੇ ਰਹਿੰਦੇ ਨਾ, ਉਹ ਵੀ ਚਲੋ ਠੀਕ ਆ। ਬਾਕੀ ਇਹ ਆ ਵੀ ਹੁਣ ਹੋਰ ਫਿਰ ਨਵਾਂ ਬੀਜ ਦੇਖਦੇ ਹਾਂ ਵੀ ਉਹ ਨਵਾਂ ਹੋਰ ਲਿਆ ਕੇ ਕੋਈ ਬੀਜ ਕੇ ਦੇਖਦੇ ਹਾਂ ਵੀ ਚਲੋ ਉਹ ਸਹੀ ਹੋ ਜੂਗਾ। ਇੱਥੇ ਲੱਗ ਗਏ ਸੀ ਮੂਲੀ ਪੱਟਣ, ਨਾਲ ਮੈਨੂੰ ਹੱਸਦਾ ਸੀ, ਕਹਿੰਦਾ ਸੀਗਾ ਇੱਥੋਂ ਤਾਂ ਪੱਟ ਲਈ ਸੀ, ਜਿਹੜੀਆਂ ਦੂਜੀਆਂ ਬਿਲਕੁਲ ਪਿਓਰ ਵਾਈਟ ਵਾਲੀਆਂ ਨੇ ਨਾ, ਉਹਨਾਂ ਦੇ ਪੱਤਿਆਂ ਨੂੰ ਥੋੜ੍ਹੇ ਜਿਹੇ ਜ਼ਿਆਦਾ ਕੰਡੇ ਜਿਹੇ ਲੱਗੇ ਹੋਏ ਨੇ। ਉਹ ਪੱਟਣ ਲੱਗਿਆ ਅਤੇ ਮੈਨੂੰ ਕਹਿੰਦਾ ਮੰਮਾ, ਕਹਿੰਦਾ ਇਹਦੇ ਤਾਂ ਕੰਡੇ ਚੁੱਭਦੇ ਨੇ। ਮੈਂ ਕਿਹਾ ਮੈਂ ਤੈਨੂੰ ਕਿਹਾ ਸੀਗਾ ਵੀ ਮੈਨੂੰ ਤਾਂ ਖੁਦ ਨੂੰ ਲੱਗਦੇ ਹੁੰਦੇ ਨੇ ਨਾ। ਆਹ ਕਹਿੰਦਾ ਮੰਮਾ ਇਹਦੇ ਤਾਂ ਕੰਡੇ ਚੁੱਭਦੇ ਨੇ। ਮੈਂ ਕਿਹਾ ਹਾਂ। ਕਹਿੰਦਾ, ਮੈਂ ਕਿਹਾ ਚੱਲ ਕੋਈ ਨਾ ਵੀ ਦੇਖ ਲੈ ਜੇ ਪੱਟ ਹੁੰਦੇ ਨੇ ਤਾਂ ਠੀਕ ਆ, ਨਹੀਂ ਰਹਿਣ ਦੇ ਨਾ। ਕਹਿੰਦਾ ਮੰਮਾ, ਕਹਿੰਦਾ ਇਹਨੇ ਤਾਂ ਹੱਥ 'ਤੇ ਕੰਡੇ ਮਾਰੇ ਹੈਗੇ। ਮੈਂ ਕਿਹਾ ਪੁੱਤ ਹਾਂ ਵੀ ਉਹ ਥੋੜ੍ਹੇ ਜਿਹੇ ਮੂਲੀਆਂ ਦੇ ਪੱਤਿਆਂ ਨੂੰ ਹੋ ਜਾਂਦੇ ਨੇ ਨਾ ਜੀ ਕੰਡੇ ਕੰਡੇ ਜਿਹੇ ਲੱਗੇ ਹੋਏ। ਇੱਥੇ ਜੀ ਹੋ ਗਈ ਸੀ ਆਪਾਂ ਜਾਣ ਦੀ ਤਿਆਰੀ। ਇੱਥੇ ਮੈਂ ਨਾ ਫਤਿਹ ਦਾ ਨਾਪ ਲਿਖ ਰਹੀ ਸੀਗੀ ਕਿਉਂਕਿ ਆਪਾਂ ਜਾ ਕੇ ਆਉਣਾ ਸੀਗਾ ਵੀ ਉਹਦੇ ਕਰਕੇ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਜਾਣਾ ਸਾ ਹੈਗਾ ਸੀ ਜੀ ਸ਼ੋਪਿੰਗ ਨੂੰ, ਬਟ ਇੱਥੇ ਮੈਨੂੰ ਇਹ ਸੀਗਾ ਵੀ ਚਲੋ ਉੱਦਾਂ ਦਾ ਨਾਪ ਦਾ ਪਤਾ ਹੀ ਹੁੰਦਾ ਹਾ, ਪਰ ਇਹ ਸੀਗਾ ਵੀ ਚੱਲ ਫਿਰ ਵੀ ਜਿਵੇਂ ਕਹਿੰਦੇ ਹੁੰਦੇ ਨੇ ਦੇਸੀ ਨੁਕਤਾ ਹੈ ਨਾ ਵੀ ਇੱਦਾਂ ਗਿੱਠ ਮਿਣੇ ਹੋਏ। ਮੰਮੀ ਹਜੇ ਮੈਨੂੰ ਕਹਿੰਦੇ, ਮੰਮੀ ਕਹਿੰਦੇ ਇੰਚੀ ਟੇਪ ਲੈ ਲਾ ਵੀ ਚਲੋ ਉਹਦੇ ਨਾਲ ਪ੍ਰੋਪਰ ਸਹੀ ਨਾਪ ਪਤਾ ਲੱਗ ਜਾਂਦਾ ਨਾ। ਮੈਂ ਕਿਹਾ ਬਟ ਇਹ ਹੋ ਜਾਂਦਾ ਵੀ ਲੈਣ ਲੱਗੇ ਫਿਰ ਉੱਥੇ ਇੰਚੀ ਟੇਪ ਕਿੱਥੇ, ਮੈਂ ਕਿਹਾ ਵੀ ਹੈ ਨਾ ਮਿਣ ਮਣਈਆ ਜਿਹਾ ਇੰਨਾ ਕੁਛ ਹੁੰਦਾ। ਮੈਂ ਕਿਹਾ ਗਿੱਠਾਂ ਵਾਲਾ ਸਿੱਧਾ ਹਿਸਾਬ ਆ ਜੀ। ਵੀ ਉੱਦਾਂ ਚਲੋ ਇਹ ਹੁੰਦਾ ਵੀ ਹੈ ਨਾ, ਕਹਿੰਦੇ ਹੁੰਦੇ ਨੇ ਵੀ ਨਾਪ ਦਾ ਆਪਾਂ ਨੂੰ ਆਪਣੇ ਬੱਚੇ ਦਾ ਪਤਾ ਹੁੰਦਾ, ਪਰ ਫਿਰ ਵੀ ਇਹ ਸੀਗਾ ਵੀ ਚੱਲ ਇੱਕ ਵਾਰੀ ਲਿਖ ਲੈਂਦੀ ਹਾਂ। ਇੱਥੇ ਮੈਂ ਇਹਦੀ ਪੈਂਟ ਦਾ ਅਤੇ ਸ਼ਰਟ ਵਗੈਰਾ ਉਹਦਾ ਹੁੱਡੀ ਦਾ ਉਹਦਾ ਨਾਪ ਲਿਖਣ ਲੱਗੀ ਸੀਗੀ। ਮੈਂ ਕਿਹਾ ਵੀ ਚਲੋ ਉਹ ਲਿਖ ਲੈਂਦੀ ਹਾਂ, ਵੀ ਉਹ ਲਿਖ ਕੇ ਹੀ ਫਿਰ ਮੈਂ ਕਿਹਾ ਇਹ ਪਰਚੀ ਲੈ ਕੇ ਜਾਊਂਗੀ ਨਾਲ। ਵੈਸੇ ਤਾਂ ਜੀ ਨਾਪ ਤਾਂ ਨੰਬਰ ਤੋਂ ਵੀ ਪਤਾ ਚੱਲੇ ਜਾਂਦਾ ਹੁੰਦਾ, ਪਰ ਇੱਕ ਆਪਦੇ ਜਿਹੜਾ ਮਨ ਦਾ ਵਹਿਮ ਆ ਨਾ, ਫਿਰ ਉਹ ਨਹੀਂ ਨਿਕਲਦਾ ਹੈਗਾ। ਇੱਥੇ ਸੁਬਾਹ ਸੁਬਾਹ ਹੋ ਗਈ ਸੀ ਜਾਣ ਦੀ ਤਿਆਰੀ ਅਤੇ ਇੱਥੇ ਕਰ ਰਿਹਾ ਸੀਗਾ ਜਾਣ ਨੂੰ ਮਿੰਨਤਾਂ ਮੇਰੀਆਂ। ਕਹਿੰਦਾ ਮੰਮਾ ਮੈਂ ਵੀ ਚੱਲਾਂ। ਮੈਂ ਕਿਹਾ ਨਹੀਂ ਪੁੱਤ ਵੀ ਤੂੰ ਰਹਿਣ ਦੇ, ਮੈਂ ਕਿਹਾ ਵੀ ਫਿਰ ਉਹ ਹੋ ਜਾਊਗਾ, ਮੈਂ ਕਿਹਾ ਹੈਰਾਨ ਹੋਵੇਂਗਾ ਵਾਧੂ ਦਾ, ਵੀ ਤੂੰ ਰਹਿਣ ਦੇ ਜਾਣ ਨੂੰ ਹੈ ਨਾ। ਕਿਉਂਕਿ ਇੱਥੇ ਉਹਨੂੰ ਵੀ ਇਹ ਸੀਗਾ ਵੀ ਮੈਂ ਨਾਲ ਜਾਵਾਂ ਹੈ ਨਾ। ਮੈਂ ਕਿਹਾ ਪੁੱਤ, ਮੈਂ ਕਿਹਾ ਪਰ ਕੀ ਕਰਦੇ ਜੀ ਹੈ ਨਾ, ਕਹਿੰਦੇ ਵੀ ਮਜ਼ਬੂਰੀ ਸੀ, ਮਨ ਤਾਂ ਨਹੀਂ ਸੀ ਕਰਦਾ ਛੱਡ ਕੇ ਜਾਣ ਨੂੰ, ਪਰ ਮੈਂ ਕਿਹਾ ਨਹੀਂ ਤੂੰ ਘਰ ਰਹਿ ਵੀ ਤੂੰ ਹੈਰਾਨ ਹੋਵੇਂਗਾ, ਕਿਉਂਕਿ ਅਸੀਂ ਜਾਣਾ ਸੀਗਾ ਜੀ ਲੁਧਿਆਣੇ ਸ਼ੋਪਿੰਗ 'ਤੇ। ਫਿਰ ਤੁਹਾਨੂੰ ਉੱਥੇ ਪਤਾ ਨਾ ਵੀ ਲੁਧਿਆਣੇ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ ਹੈ ਨਾ। ਅਤੇ ਮੈਂ ਕਿਹਾ ਕੋਈ ਨਾ ਪੁੱਤ ਤੂੰ ਘਰ ਰਹਿ, ਕਿਉਂਕਿ ਜੇ ਮੈਂ ਕਦੇ ਇਕੱਲੇ ਨੂੰ ਇਹਨੂੰ ਘਰ ਛੱਡ ਕੇ ਵੀ ਨਹੀਂ, ਡੈਡ ਜੀ ਕੋਲ ਹੈਗਾ ਸੀ, ਬਟ ਮੈਨੂੰ ਇਹ ਸੀਗਾ ਕਿਉਂਕਿ ਜੀ ਫਿਰ ਉਹਨਾਂ ਸਿਆਣੇ ਕੋਲ ਵੀ ਹੈ ਨਾ ਬੱਚਾ ਬੋਰ ਹੋ ਜਾਂਦਾ, ਵੀ ਫੋਨ ਵੀ ਕਿੰਨਾ ਕੁ ਦੇਖ ਸਕਦਾ ਜਾਂ ਪੜ੍ਹ ਵੀ ਕਿੰਨਾ ਕੁ ਸਕਦਾ ਹੈ, ਉਹ ਚੀਜ਼ਾਂ ਕਰਕੇ, ਸਾਰੀਆਂ ਚੀਜ਼ਾਂ ਕਰਕੇ ਹੋ ਜਾਂਦਾ। ਮੈਂ ਕਿਹਾ ਵੀ ਚੱਲ ਨਹੀਂ ਤੂੰ, ਮੈਂ ਕਿਹਾ ਇੱਥੇ ਮੇਰਾ ਆਪਦਾ ਵੀ ਮਨ ਉਹ ਸੀਗਾ। ਮੈਨੂੰ ਕਹਿੰਦਾ ਨਹੀਂ, ਫਿਰ ਕਹਿੰਦਾ ਮੈਂ ਨਾਨਕੇ ਚੱਲ ਜਾਂਦਾ। ਮੈਂ ਕਿਹਾ ਨਹੀਂ ਪੁੱਤ ਵੀ ਮਾਮੂ ਉਹਨਾਂ ਕੋਲ ਵੀ ਨਹੀਂ ਜਾਣਾ, ਮੈਂ ਕਿਹਾ ਉਹ ਵੀ ਆਪਦੇ ਕੰਮਾਂ ਕਾਰਾਂ ਜਿਹਾਂ 'ਚ ਬਿਜ਼ੀ ਨੇ, ਕਿਉਂਕਿ ਜੀ ਇਹਨੂੰ ਜੇ ਕਿਤੇ ਜਾਣਾ ਹੁੰਦਾ ਫਿਰ ਇਹਨੂੰ ਇਹ ਹੋ ਜਾਂਦਾ ਵੀ ਮੈਂ ਨਾਨਕੇ ਚਲੇ ਜਾਵਾਂ। ਇਹਨੂੰ ਨਾਨਕੇ ਦਾ ਮਤਲਬ ਇੰਨਾ ਜ਼ਿਆਦਾ ਚਾਅ ਰਹਿੰਦਾ ਹੈ ਨਾ ਜਿੰਨਾ ਕਿਹਾ ਜਾਵੇ, ਕਿਉਂਕਿ ਉਰੇ ਇਹ ਘੱਟ ਜਾਂਦਾ ਮਤਲਬ ਆਪ ਵੀ ਇੱਧਰ ਉੱਧਰ ਆਏਂ ਹੋ ਜਾਂਦਾ ਨਾ ਵੀ ਘਰੇ ਥੋੜ੍ਹਾ ਜਿਹਾ ਵੱਧ ਰਹਿੰਦਾ। ਜਿਵੇਂ ਹੁਣ ਇਹਦੀ ਕਜ਼ਨ ਆ ਜੀ, ਉਹਦੀ ਆਪਦੀ ਥੋੜ੍ਹੀ ਜਿਹਾ ਸਟੱਡੀ ਦਾ ਕੰਮ ਜ਼ਿਆਦਾ ਏ, ਵੀ ਉਹਦੀ ਬੋਰਡ ਦੀ ਕਲਾਸ ਆ, ਉਹਦੇ ਕਰਕੇ ਵੀ ਫਿਰ ਇਹਨੂੰ ਇਹ ਹੁੰਦਾ ਵੀ ਦੀਦੀ ਨੇ ਕਹਿੰਦਾ ਪੜ੍ਹਨਾ ਹੀ ਹੁੰਦਾ, ਕਹਿੰਦਾ ਫਿਰ ਮੈਂ ਵੀ ਨਾਲੇ ਜੀ ਉਹ ਵੱਡੀ ਹੈ ਨਾ, ਫਿਰ ਇਹਨੂੰ ਇਹ ਹੋ ਜਾਂਦਾ ਵੀ ਮੇਰੇ ਨਾਲ ਕੋਈ ਬੱਚਾ ਖੇਡਣ ਵਾਂਗ ਹੋਵੇ ਹੈ ਨਾ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਹੋ ਹੀ ਜਾਂਦਾ ਬੱਚੇ ਨੂੰ ਹੈ ਨਾ। ਬਸ ਜੀ ਇੱਥੇ ਆਪਾਂ ਚਾਹ ਪਾਣੀ ਪੀ ਕੇ ਹੋ ਗਏ ਸੀ ਤਿਆਰ, ਕਿਉਂਕਿ ਅੱਜ ਇਹ ਵੀ ਥੋੜ੍ਹਾ ਅਰਲੀ ਉੱਠ ਖੜ੍ਹਿਆ ਸੀ। ਇਹਨੂੰ ਇਹ ਸੀਗਾ ਵੀ ਸ਼ਾਇਦ ਮੰਮਾ ਮੈਨੂੰ ਲੈ ਜਾਣਗੇ, ਬਟ ਫਿਰ ਮੈਂ ਜਿਵੇਂ ਤੁਹਾਨੂੰ ਦੱਸਿਆ ਨਾ ਕੀ ਕਰੀਏ ਨਾ, ਮਜਬੂਰੀ ਆ ਵੀ, ਕਿਉਂਕਿ ਜੀ ਬੱਚਾ ਸਾਰੀ ਦਿਹਾੜੀ ਨਹੀਂ ਰਹਿ ਸਕਦਾ ਇੱਦਾਂ ਦੇ ਸਫ਼ਰ ਦੇ ਵਿੱਚ ਨਾ, ਔਖਾ ਹੋ ਜਾਂਦਾ, ਕਿਉਂਕਿ ਉੱਥੇ ਤੁਰਨ ਫਿਰਨ ਦਾ ਹੀ ਮਤਲਬ ਕੰਮ ਇੰਨਾ ਜ਼ਿਆਦਾ ਹੋ ਜਾਂਦਾ ਨਾ ਵੀ ਠੀਕ ਨਹੀਂ ਰਹਿੰਦਾ ਹੈਗਾ ਉਹਦੇ ਵਿੱਚ, ਕਿਉਂਕਿ ਸਫ਼ਰ ਔਖਾ ਹੋ ਜਾਂਦਾ ਜੀ ਬੱਚੇ ਨੂੰ ਹੈ ਨਾ। ਵੀ ਘਰੇ ਫਿਰ ਵੀ ਬੱਚਾ ਰੈਸਟ ਕਰਦਾ ਹੈ ਆਪਦਾ, ਜੋ ਮਰਜ਼ੀ ਬੈਠੇ ਖੜ੍ਹੇ ਹੈ ਨਾ, ਉੱਥੇ ਬਹੁਤ ਮਤਲਬ ਸਾਰੀਆਂ ਚੀਜ਼ਾਂ ਦੀ ਦਿੱਕਤ ਹੋ ਜਾਂਦੀ ਆ। ਇੱਥੇ ਆਪਾਂ ਜੀ ਘਰ ਦੇ ਜਿੰਨੇ ਕੁ ਕੰਮ ਕਾਰ ਮੇਨ ਮੇਨ ਜੇ ਕਰਨ ਵਾਲੇ ਸੀਗੇ ਉਹ ਆਪਾਂ ਕਰਦੇ ਸੀਗੇ। ਇਹ ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਇਹ ਸੀਗਾ ਵੀ ਮੇਲਾ ਹੀ ਸੀਗਾ ਹੈ ਨਾ, ਮੇਲੇ ਵਾਲਾ ਹੀ ਕੰਮ ਹੋਇਆ ਹੋਇਆ ਸੀ ਲੁਧਿਆਣੇ ਦਾ ਤਾਂ।
ਪਹਿਲਾਂ ਆਪਾਂ ਦੂਜੇ ਗਏ ਸੀਗੇ ਘੰਟਾ ਘਰ ਸਾਈਡ, ਫਿਰ ਇਹ ਆਏ ਸੀਗੇ ਆਪਾਂ ਜਿਹੜਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਆ ਉੱਧਰਲੀ ਸਾਈਡ। ਪਰ ਫਿਰ ਇੱਥੇ ਮੈਨੂੰ ਮੇਰੀ ਮਾਸੀ ਦੀ ਬੇਟੀ ਵੀ ਮਿਲ ਗਈ ਸੀ ਅਚਾਨਕ, ਉਹ ਵੀ ਸ਼ੋਪਿੰਗ ਕਰਨ ਆਏ ਹੋਏ ਸੀਗੇ। ਨੈਕਸਟ ਬਲੌਗ ਦੇ ਵਿੱਚ ਤੁਹਾਨੂੰ ਦਿਖਾਉਂਗੀ ਸ਼ੋਪਿੰਗ ਕੀ ਕੀ ਕੀਤੀ ਆਪਾਂ। ਆਹ ਦੇਖੋ ਜੀ, ਦਿਖ ਗਏ ਸੀ ਉਹ।